ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਤੇ ਇੱਕ ਪਵਿੱਤਰ ਤੇ ਇਤਿਹਾਸਕ ਪਿੰਡ ਆ ਮੋਗੇ ਜ਼ਿਲ੍ਹੇ ਦਾ। ਰੋਡੇ ਪਿੰਡ ਦੇ ਵਿੱਚ ਮੈਂ ਸੋਨੀ ਬਾਈ ਦੇ ਇਸ ਟਾਈਮ ਘਰ ਦੇ ਵਿੱਚ ਮੌਜੂਦ ਆ, ਗੋਰੇ ਵੀਰ ਦੇ ਤੇ ਸੋਨੀ ਵੀਰ ਦੇ ਘਰੇ ਮੌਜੂਦ ਆ। ਵਪਾਰ ਦਾ ਕੰਮ ਆ, ਉਸ ਵਪਾਰ ਲੈਣ ਦੇ ਵਿੱਚ ਆਏ ਹੋਏ 6-7 ਜਾਨਵਰ ਤੁਹਾਨੂੰ ਅੱਜ ਦਿਖਾ ਦੇਣੇ ਆ, ਜਿਨ੍ਹਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਤੁਹਾਨੂੰ ਕੱਟੀਆਂ ਤੋਂ ਸ਼ੁਰੂਆਤ ਕਰਕੇ ਐਂਡ ਦੇ ਉੱਤੇ ਤੁਹਾਨੂੰ ਦੋ ਨੀਲੀ ਰਾਵੀ ਨਸਲ ਦੀਆਂ ਟੌਪ ਕਲਾਸ ਮਈਆਂ ਵਿਖਾਉਣੀਆਂ ਵਾ। ਸ਼ੁਰੂਆਤ ਕਰਦੇ ਆ, ਮਿਲਦੇ ਆ ਬਾਈ ਨੂੰ, ਸਾਰੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਸੋਨੀ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ। ਠੀਕ ਆ ਵੀਰ ਜੀ,
ਪਿਊਸ ਕਰੀ ਬਾਈ। ਹੋਰ ਭਰਾ, ਘਰ ਪਰਿਵਾਰ ਸਿਹਤਾਂ ਠੀਕ ਆ?
ਹਾਂਜੀ ਠੀਕ ਠਾਕ ਬਾਈ।
ਸੋਨੀ ਬਾਈ, ਫਿਰ ਅੱਜ ਜਾਨਵਰ ਕਿੰਨੇ ਆਪਣੇ ਕੋਲੇ? 6 ਹੋ ਗਏ ਨਾ?
ਇਹ ਜਾਨਵਰ ਆਪਣੇ ਕੋਲ 6 ਆ ਸਰਵੇ।
ਠੀਕ ਆ।
ਇਹ 4 ਜਾਨਵਰ ਤਾਂ ਆਪਣੇ ਘਰ ਦੇ ਬੱਚੇ ਹੀ ਆ ਇਹ।
ਅੱਛਾ, ਨਿੱਕੇ ਜਿਹੜੇ ਹੈ ਠੀਕ।
ਹਾਂ, ਨਿੱਕੇ ਆਪਣੀਆਂ ਘਰ ਦੀਆਂ ਮੱਝਾਂ ਦੇ ਆ।
ਇਹਨਾਂ ਨੂੰ ਤਾਂ ਆਪਾਂ ਤੋਰਨਾ ਤਾਂ ਕੀ ਆ ਹਨਾ, ਆ ਨਿੱਕਿਆਂ ਨੂੰ ਤਾਂ ਬਾਈ ਆ ਕੱਟਾ ਵਾ ਜਿਹੜਾ ਕਿੰਨੀ
ਹਾਂਜੀ, ਬਸ ਖੜੇ ਦਿਖਾ ਦਿਓ ਨਿੱਕਿਆਂ ਨੂੰ। ਇਹ ਪਹਿਲਾ ਕੱਟਾ, ਇਹ 6 ਮਹੀਨੇ ਦੀ ਉਮਰ ਹੈ ਇਹਦੀ, 5.5 ਮਹੀਨੇ।
ਅੱਛਾ,
ਇਹ PC 483 ਦਾ, PC 483 ਦਾ।
PC 483 ਦਾ ਹੈ ਜੀ।
ਇਹਦੀ ਮੱਝ ਆਪਣੀ ਮਾਂ ਘਰ ਹੀ ਖੜੀ ਆ, 17 ਕਿਲੋ ਦੁੱਧ ਆ, ਬਹੁਤ ਸੋਹਣਾ, ਹਾਂ ਸਾਫ ਸੁਥਰਾ।
ਠੀਕ ਆ ਬਾਈ, ਠੀਕ ਆ। ਥੱਲੋਂ ਥੱਲੋਂ ਵੀ ਚੰਗਾ ਹਨਾ। ਅੱਛਾ, ਇਹ ਉਮਰ 6 ਮਹੀਨਿਆਂ ਦੀ ਆ ਜੀ ਬਾਈ?
ਹਾਂਜੀ, ਉਮਰ 6 ਮਹੀਨੇ ਤੋਂ ਘੱਟ ਹੈ ਤੇ 5 ਮਹੀਨੇ ਤੋਂ ਉੱਪਰ ਆ, 5.5 ਮਹੀਨੇ ਲਾ ਲਓ।
ਠੀਕ ਆ, ਠੀਕ ਆ ਬਾਈ। ਤੇ ਇਹਦਾ ਮਾਂ ਦਾ ਦੁੱਧ 18 ਕਿਲੋ ਦਾ, 17-18 ਕਿਲੋ ਦਾ।
ਮਾਂ ਦਾ ਦੁੱਧ 17-18 ਕਿਲੋ।
ਅੱਛਾ, ਉਹ ਮਾਂ ਹੈਗੀ ਇਹਦੀ ਕੋਲੇ?
ਮਾਂ ਆਪਣੇ ਕੋਲ ਘਰ ਖੜੀ।
ਠੀਕ ਆ। ਇਹ ਕਿੰਨੇ ਦਾ ਦੇ ਦਿਆਂਗੇ ਬਾਈ ਕੱਟਾ?
ਬਸ ਫੋਨ ਤੇ ਕਰ ਲਾਂਗੇ, ਜਾਇਜ਼ ਦੇ ਦਾਂਗੇ ਜੀ, ਕੋਈ ਗੱਲ ਬਾਹਰ ਨਹੀਂ।
ਓਕੇ, ਠੀਕ ਆ। ਅੱਛਾ, ਤੇ ਆ ਕੱਟੀਆਂ ਦੋ ਕਿੰਨੇ ਕਿੰਨੇ ਚਿਰ ਦੀਆਂ ਕਾਲੀਆਂ?
ਕੱਟੀ 10 2699 ਦੀ ਇੱਕ ਤਾਂ, 10 26 99 2 ਨੰਬਰ ਦੀ ਕੱਟੇ ਨਾਲ ਦੀ, ਦੂਜੀ ਹੈਗੀ M29 ਦੀ, ਉਹਦੇ ਨਾਲ ਦੀ ਅਗਲੇ ਵਾਲੀ 3 ਨੰਬਰ ਦੀ।
ਕਿਹੜੀ 2699 ਦੀ ਕੱਟੇ ਦੇ ਨਾਲ? ਠੀਕ ਆ। 3 ਨੰਬਰ ਵਾਲੀ ਹੈ।
ਹਾਂਜੀ, ਇਹ 4 4 4 5 ਮਹੀਨੇ ਦੀ ਉਮਰ ਇਹਨਾਂ ਦੀ।
ਠੀਕ ਆ। ਅੱਛਾ, ਇਹ ਕਿੰਨੀ ਕਿੰਨੀ ਉਮਰ ਦੀਆਂ ਦੋਵੇਂ? 4-4 5-5 ਮਹੀਨਿਆਂ ਦੀਆਂ ਦੋਵੇਂ।
ਹਾਂਜੀ,
ਅੱਛਾ, ਇਹਨਾਂ ਦੀਆਂ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਦੋਵਾਂ ਦੀਆਂ?
ਇਹਨਾਂ ਦੋਨਾਂ ਦੀ ਮਾਵਾਂ ਦਾ ਦੁੱਧ 14-15 ਕਿਲੋ। ਹਾਂਜੀ, ਕਰਦੀਆਂ ਦੋਨੇ।
14-15 ਕਿਲੋ ਘਰ ਦੀਆਂ ਹੀ ਆ ਹੈ।
ਹਾਂਜੀ, ਘਰੇ ਮੱਝਾਂ ਖੜੇ।
ਅੱਛਾ, ਇਹ ਕਿੰਨੇ ਦੀਆਂ ਦੇ ਦਿਆਂਗੇ ਦੋਵੇਂ ਤੇ ਇੱਕ ਇੱਕ?
ਬਸ ਕੋਈ ਨਹੀਂ, ਜਾਇਜ਼ ਕਰ ਲਾਂਗੇ ਸਰ, ਫੋਨ ਤੇ ਰੇਟ ਕਰ ਲਾਂਗੇ।
ਫੋਨ ਤੇ ਕਰ।
ਹਾਂਜੀ ਹਾਂਜੀ ਹਾਂਜੀ
ਓਕੇ, ਠੀਕ ਆ ਬਾਈ ਜੀ। ਅੱਛਾ, ਇਹ ਤਾਂ ਹੋ ਗਏ ਬੱਚੇ ਆਪਣੇ ਨਿੱਕੇ।
ਹਾਂਜੀ।
ਆਹ ਜਿਹੜੀ ਕੱਟੀ ਆ ਨੀਲੀ ਰਾਵੀ 'ਚ ਪੈਂਦੀ ਜਿਹੜੀ, ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਹੈਗੀ ਹੈ ਬਸ ਸਰ ਬਾਦਸ਼ਾਹ ਦੀ,
ਬਾਦਸ਼ਾਹ ਦੀ। ਇਹ ਕਿੰਨੀ ਉਮਰ ਦੀ ਹੋ ਗਈ ਬਾਈ?
ਇਹਦੇ 8 ਮਹੀਨੇ ਦੀ ਹੋ ਗਈ ਜੀ।
8 ਮਹੀਨਿਆਂ ਦੀ ਹੋ ਗਈ।
ਹਾਂਜੀ,
ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਦੁੱਧ ਸੀਗਾ 19 ਕਿਲੋ ਜੀ।
19 ਕਿਲੋ। ਠੀਕ ਆ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦੀ ਥਣ ਲੇਵਾ ਸਰ ਫੋਨ ਤੇ ਕਰ ਲਾਂਗੇ ਸਰ, ਵੀ ਸਾਰਿਆਂ ਦੇ ਰੇਟ ਫੋਨ ਤੇ ਕਰ ਲਾਂਗੇ।
ਅੱਛਾ, ਇਹ ਤਾਂ ਹੋ ਗਏ 4 ਜਾਨਵਰ ਆਪਣੇ ਜਿਹੜੇ ਛੋਟੇ ਸੀ ਹਨਾ ਬਾਈ, ਇਹਨਾਂ ਨੂੰ ਤਾਂ ਆਪਾਂ ਤੋਰਨਾ ਕੀ ਹੈ, ਝੋਲੀਆਂ ਵਿਖਾਤੀਆਂ।
ਹਾਂਜੀ ਹਾਂਜੀ ਹਾਂਜੀ
ਅੱਛਾ, ਆਹ ਕੱਟੀ ਜਿਹੜੀ ਕਾਲੀ ਆ ਬਾਈ, ਇਹ ਕਿੰਨੀ ਉਮਰ ਦੀ ਆ ਤੇ ਕਿਹੜੇ ਸੀਮਨ ਦੀ ਆ?
ਹਾਂਜੀ। ਇਹ ਉਮਰ ਹੈਗੀ ਹੈ 14 ਮਹੀਨੇ,
ਅੱਛਾ,
ਸੀਮਨ ਹੈਗੀ ਹੈ ਇਹ ਕੋਹੀਨੂਰ ਦੀ।
ਕੋਹੇ ਨੂਰ ਦੀ।
ਹਾਂਜੀ,
ਤੇ ਬਾਈ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ?
ਇਹਦੀ ਮਾਂ ਨੇ ਦੁੱਧ 18 ਕਿਲੋ ਵਿੱਚੋਂ।
18। ਇਹ ਲక్ష్ਮੀ ਡੈਰੀ ਫਾਰਮ ਵਾਲੇ ਕੋਹੇ ਨੂਰ ਦੇ
ਹਾਂਜੀ, ਲక్ష్ਮੀ ਡੈਰੀ ਫਾਰਮ ਵਾਲਿਆਂ ਦਾ ਜਿਹੜਾ ਕੋਹੀਨੂਰ ਬੋਲਾ ਉਹਦੀ ਕੱਟੀ ਹੈ।
ਹੁੰਦੀ ਆ।
ਹਾਂਜੀ, ਖੀਰੀ ਆ ਇਸ ਟਾਈਮ, ਬਹੁਤ ਸੋਹਣੀ ਕੱਟੀ।
ਠੀਕ ਆ ਬਾਈ। ਝੋਲੀ ਝਾਲੀ ਦੀ ਵੀ ਚੰਗੀ ਆ ਕੱਟੀ ਆ।
ਹਾਂਜੀ,
ਅੱਛਾ, ਤੇ ਇਹਦੀ ਮਾਂ ਦਾ ਦੁੱਧ ਕਿੰਨਾ ਦੱਸਿਆ ਸੀ ਬਾਈ?
ਇਹਦੀ ਮਾਂ ਦਾ 17-18 ਕਿਲੋ ਪੀਕ ਲੈਵਲ ਤੇ ਚੋਇਆ ਬੰਦੇ ਨੇ।
ਅੱਛਾ, ਇਹਦੀ ਪੀਕ ਲੈਵਲ ਦਾ ਹੈ।
ਹਾਂਜੀ ਹਾਂਜੀ ਹਾਂਜੀ, ਤੋਰ ਦੋ, ਕੋਈ ਨਹੀਂ ਰਾਜੇ, ਤੋਰ ਦੀ।
ਠੀਕ ਆ ਬਾਈ। ਇਹਨੂੰ ਤੋਰ ਦਈਏ ਕਿ ਰਹਿਣ ਦੀ? ਇਹਨੂੰ ਤੋਰ ਦਿਓ ਫਿਰ, ਕੱਢਿਓ ਬਾਹਰ, ਇਹਨੂੰ ਤੋਰ ਦਿਓ ਮਾੜਾ ਜਿਹਾ। ਲੈ ਮਿੱਤਰੋ, ਇਹ ਤੁਹਾਨੂੰ ਮੈਂ ਕੱਟੀ ਜ਼ਰੂਰ ਤੋਰ ਕੇ ਵਿਖਾ ਦੇਣਾ। 14 ਮਹੀਨਿਆਂ ਦੀ ਉਮਰ ਆ ਇਹਦੀ, ਸਾਰੀ ਖੀਰੀ ਕੱਟੀ ਆ।
ਦੇਖ ਸਕਦੇ ਆ ਬਾਡੀ ਬਾਡੀ ਅੰਗ ਉਂਗ ਬਹੁਤ ਚੰਗੇ ਕੱਟੀ ਦੇ ਹਨਾ ਬਾਈ।
ਨਾ, ਬੋਡੀ ਸੋਹਣੀ। ਹਾਂਜੀ, ਬਾਕੀ ਇਹਦੀ ਮਾਂ ਬਹੁਤ ਚੰਗੀ ਹੈ।
ਮੈਂ ਟਿਕਾਣੇ ਦੀ ਇਹਦੀ ਹੈ।
ਹਾਂ, ਬਹੁਤ ਚੰਗੀ ਮਾਂ ਹੈ ਜੀ।
ਠੀਕ ਆ ਬਾਈ, ਫਿਰ ਕੱਟੀ ਨੇ ਤਾਂ ਬਣਨਾ ਹੀ ਬਣਨਾ ਜਦੋਂ ਘਰਾਣਾ ਚੰਗਾ ਟਿਕਾਣਾ ਹਨਾ, ਮੈਂ ਚੰਗੀ ਤਿਆਰ ਹੋ ਜੂਗੀ ਪਹਿਲੇ ਸੂਏ ਦੇ ਵਿੱਚ।
ਹਾਂਜੀ, ਕੱਟੀ ਬਹੁਤ ਸੋਹਣੀ ਬਣੂਗੀ। ਹਾਂਜੀ,
ਬਣਦੇ ਬਾਈ, ਬਣਨਾ ਮੋੜ ਦਾ ਬਾਅਦ ਚ ਪਿਆ ਦੀ ਪਾਣੀ ਵੀਰੇ।
ਬੰਨਿਆ ਬਾਅਦ ਚ ਬਣੀ ਫਿਰ।
ਠੀਕ ਆ, ਇਹਦਾ ਵੀ ਰੇਟ ਫੋਨ ਤੇ ਹੀ ਕਰਾਂਗੇ ਆਪਾਂ ਹਨਾ ਬਾਈ।
ਹਾਂਜੀ, ਇਹਦਾ ਵੀ ਰੇਟ ਫੋਨ ਤੇ। ਹਾਂਜੀ
ਠੀਕ ਆ ਬਾਈ, ਇਹ ਹੋ ਗਈ ਬਾਈ ਆਪਣੀ 5 ਨੰਬਰ ਤੇ ਜਿਹੜੀ ਕੱਟੀ ਸੀ ਹਨਾ, ਕੱਟੀਆਂ ਵਾਲਾ ਕੰਮ ਹੋ ਗਿਆ ਫਾਈਨਲ।
ਹਾਂਜੀ ਹਾਂਜੀ
ਹੁਣ ਆ ਗਈਆਂ ਮਈਆਂ, ਜਿਹੜੀ ਆ ਝੋਟੀ ਨਾਲ ਖੜੀ ਆ ਨੀਲੀ ਰਾਵੀ ਦੀ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ ਤੇ ਕੀ ਡਿਟੇਲ ਆ ਬਾਈ?
ਹਾਂਜੀ। ਇਹ ਪਹਿਲੇ ਸੂਏ ਸੂਈ ਵੀ ਹੈ ਜੀ, ਚਾਰ ਦੰਦ ਆ ਸਰ।
ਪਹਿਲੇ ਸੂਏ ਅੱਛਾ
15-16 ਦਿਨ ਸੂਈ ਨੂੰ ਹੋ ਗਏ, 12 ਕਿਲੋ ਦੁੱਧ ਰੈਡੀ ਹੈ, ਐ ਕੰਡੇ ਵਾਲਾ।
ਠੀਕ ਆ ਜੀ, ਐਨ ਕੰਡੇ ਵਾਲਾ। ਠੀਕ ਆ, ਚਵਾਈ ਚੁਈ ਦੀ ਕਿਵੇਂ ਆ ਬਾਈ?
ਚਵਾਈ ਦੀ ਬਿਲਕੁਲ ਐ ਓਕੇ ਨੈਟ ਆ ਜਮਾ ਸੋਹਣੀ, ਮਗਰ ਕੱਟਾ।
ਠੀਕ ਆ, ਮਗਰ ਕੱਟਾ ਕੇ ਕੱਟੀ ਆ ਗਈ? ਆ ਕੱਟਾ ਇਹਦੇ ਪਿੱਛੇ ਜਿਹੜਾ।
ਹਾਂਜੀ,
ਠੀਕ ਹੈ, ਜੇ ਮੰਨ ਲਾ ਸੂਈ ਨੂੰ ਦਿਨ ਕਿੰਨੇ ਦੱਸਿਆ ਸੀ?
ਸੂਈ ਨੂੰ ਇਹਨੂੰ 15-16 ਦਿਨ, 17-18 ਦਿਨ ਲਗਭਗ ਇੰਨੇ ਹੋ ਗਏ, 20 ਤੋਂ 20 ਕੁ ਦੇ ਲਗਭਗ ਹੈਗੇ।
ਵੀ 20 ਕੁ ਦਿਨਾਂ ਦੇ ਆਸੇ-ਪਾਸੇ।
ਹਾਂਜੀ,
ਠੀਕ ਆ ਬਾਈ ਜੀ, ਠੀਕ ਆ। ਗੈਪ ਗੂਪ ਥਣਾਂ ਦੇ ਚੰਗਾ ਝੋਟੀ ਦੇ ਹਨਾ।
ਬਹੁਤ ਸੋਹਣਾ। ਹਾਂਜੀ, ਚਵਾਈ ਬੜੀ ਸੋਹਣੀ ਹੈ, ਪ੍ਰੋਪਰ ਜਿਹੜਾ ਨੀਲੀ ਰਾਵੀ ਦਾ ਜਾਣੀ ਚਾਹੀਦਾ ਹੈਗਾ ਸਾਰਾ ਇਹਦੇ ਕਵਰ ਕਰਦੇ।
ਦੁੱਧ 12 ਕਿਲੋ ਐਨ ਹਾਜ਼ਰ ਆ ਜੀ। ਦੁੱਧ 12 ਕਿਲੋ ਹਾਜ਼ਰ ਹੈ ਜੀ।
ਦੁੱਧ 12 ਕਿਲੋ ਹਾਜ਼ਰ ਹੈ।
ਠੀਕ ਆ, ਇਹ ਬਾਈ ਫਿਰ ਕਿੰਨੇ ਦੀ ਦੇ ਦਿਆਂਗੇ?
ਇਹ ਫੋਨ ਤੇ ਕਰ ਲਾਂਗੇ ਸਰ ਸਾਰੀਆਂ ਰੇਟ।
ਇਹਨਾਂ ਦਾ ਦੱਸ ਨਾ ਦਈਏ ਮੈਂ ਤਾਂ।
ਨਹੀਂ, ਫੋਨ ਤੇ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ, ਬਣ ਇਹ ਸੀਮਨ ਸੂਮਨ ਦਾ ਕੁਝ ਪਤਾ ਇਹਦਾ?
ਸੀਮਨ ਇਹ ਬਾਬਰ 2 ਦੀ ਆ।
ਬਾਬਰ 2 ਦੀ ਇਹ ਆਪ ਜਿਹੜੀ ਹੈ।
ਹਾਂਜੀ, ਆਪ। ਹਾਂਜੀ,
ਠੀਕ ਆ ਬਾਈ ਜੀ, ਤੇ ਹੁਣ ਮੰਨ ਲਾ
ਇਹ ਉਧਰੋਂ ਆਪਾਂ ਉੱਥੋਂ ਹੀ ਲਈ, ਉਧਰ ਏਰੀਏ ਚੋਂ ਹੀ।
ਉਧਰਲੇ ਏਰੀਏ 'ਚੋਂ ਆਈ ਆ। ਠੀਕ ਆ, ਬਾਬਰ 2 ਦੀ ਆ, 20 ਦਿਨਾਂ ਦੇ ਆਸੇ-ਪਾਸੇ ਸੂਈ ਨੂੰ ਹੋ ਗਿਆ, ਮਗਰ ਆ ਗਿਆ ਕੱਟਾ, 12 ਕਿਲੋ ਦੁੱਧ ਦੇ ਥੱਲੇ ਕੰਡੇ ਵਾਲਾ ਹਾਜ਼ਰ ਤਿਆਰ ਆ ਦੋਵਾਂ ਟਾਈਮਾਂ ਦਾ।
ਹਾਂਜੀ, ਉੱਥੋਂ ਹੀ ਆਈ। ਹਾਂਜੀ ਹਾਂਜੀ ਹਾਂਜੀ।
ਤੇ ਮਿੱਤਰੋ ਮੈਂ ਚੰਗੀ ਆ, ਟਿਕਾਣੇ ਦੀ ਝੋਟੀ ਦੇ ਅੰਗ ਉਂਗਾਰ ਉਰ ਬਹੁਤ ਚੰਗੇ ਆ, ਆਰਡਰ ਉਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਤੇ ਖਾਸ ਆ, ਲੇਵੇ ਵਾਲੇ ਪੱਖ ਤੋਂ ਪੂਰੀ ਜ਼ਬਰਦਸਤ ਆ, ਥਣ ਦਾ ਸਾਈਜ਼ ਬਹੁਤ ਮਜ਼ਬੂਤੀ ਵਾਲਾ ਲੱਗਾ ਹੋਇਆ ਬਾਈ। ਅੱਛਾ, ਇਹ ਹੋ ਗਈ ਬਾਈ ਆਪਣੀ, ਤੇ ਆਹ ਜਿਹੜੀ ਲਾਸਟ ਤੇ ਮੱਝ ਖੜੀ ਆ ਬਾਈ, ਇਹਦੇ ਕੀ ਰਿਕਾਰਡ ਆ ਬਾਈ?
ਇਹਦਾ ਸਰ ਵੀ ਆਪਣੇ ਘਰੇ ਦੁੱਧ ਚੋਇਆ ਹੋਇਆ 20 ਕਿਲੋ।
20 ਕਿਲੋ। ਅੱਛਾ ਜੀ, ਤੇ ਇਹ ਸੂਆ ਕਿੰਨਵਾਂ ਸੂੰਦੀ ਆ?
ਇਹ ਤੀਜੇ ਸੂਏ ਸੂਣਾ, 7 ਮਹੀਨਿਆਂ ਦੀ ਗੱਭਣਾ, ਦੁੱਧ ਤੋਂ ਡਰਾਈ ਹੈ।
ਦੁੱਧੋਂ ਡਰਾਈ ਆ, 7 ਮਹੀਨੇ ਦੀ ਇਹ ਗੱਭਣ ਹੋ ਗਈ ਆ।
ਹਾਂਜੀ, 7 ਮਹੀਨਿਆਂ ਦੀ ਗੱਭਣ ਇਸ ਟਾਈਮ। ਹਾਂਜੀ, ਲੇਵਾ ਬਹੁਤ ਰਿਕਾਰਡ, ਜਿੱਦਾਂ ਆਹ ਝੋਟੀ ਦਾ ਲੇਵਾ, ਇਹਦੇ ਨਾਲੋਂ ਵੀ 21 ਕੱਢਦੀ।
ਅੱਛਾ, ਤੇ ਇਹ ਲੇਵੇ ਲੂਵੇ ਦਾ ਕਿਵੇਂ ਰਿਕਾਰਡ ਬਣਾ ਦੇ? ਹਾਂ ਵੀ ਮਤਲਬ ਠੀਕ ਹੈ, ਜ਼ਬਰਦਸਤ ਹੁੰਦੀ ਆ ਤਿਆਰ।
ਹਾਂਜੀ, ਲੇਵਾ ਜ਼ਬਰਦਸਤ ਲੇਵਾ ਹੈਗਾ।
ਦੁੱਧ 20 ਕਿਲੋ ਦਾ ਰਿਕਾਰਡ ਆ ਇਹਦਾ ਵੀ।
ਹਾਂਜੀ ਹਾਂ, ਬਾਕੀ ਇਹ
ਹੁਣ ਜਿਵੇਂ ਗੱਬਣ ਗੁੱਬਣ ਆ ਬਾਈ, ਮੰਨਦਾ ਨਹੀਂ ਕੋਈ, ਅਗਲਾ ਕਹਿੰਦਾ ਵੇਚਣ ਮਾਰਾ ਕਹਿ ਦਿੰਦਾ, ਤੇ ਇਹਦੀ ਕੋਈ ਆਪਾਂ ਨੂੰ ਮਤਲਬ ਕੋਈ ਤਸੱਲੀ ਵਾਲਾ ਕੰਮ ਹੋਊਗਾ ਪੂਰਾ?
ਤਸੱਲੀ ਤਾਂ ਫਿਰ ਪਰਮਾਤਮਾ ਦੀ ਹੀ ਆ ਸਰ ਵੀ, ਜੇ ਕੋਈ ਹੁਣ ਵਾਹਿਗੁਰੂ ਮੰਨਣ ਵਾਲਾ ਗੱਲ ਆ ਵੀ।
ਅੱਛਾ ਜੀ, ਇਹ ਵੀ ਗੱਲ ਸਹੀ ਹੈ। ਹਾਂ ਹਾਂ, ਇਹਦਾ ਸੂਏ ਦਾ ਦੁੱਧ ਆ ਹਨਾ।
ਹਾਂਜੀ ਹਾਂ, ਜੋ ਆਪਾਂ ਕਹਿਤਾ ਉਹ ਸੱਚ ਆ।
ਹਾਂ, ਇਹ ਬਾਈ ਕਿਹੜੇ ਸੀਮਨ ਸੂਮਨ ਦੀ ਆ ਇਹ?
ਇਹਦੇ ਬੱਲੂ 2 ਲੱਗਿਆ ਹੋਇਆ, ਇਹਦਾ ਆਪ ਦਾ ਨਹੀਂ ਪਤਾ ਵੀਰੇ ਸੀ ਕਿਹੜੀ ਹੈ।
ਅੱਛਾ, ਆਪਦਾ ਨਹੀਂ ਪਤਾ, ਤੇ ਬੱਲੋ 2 ਤੋਂ ਗੱਬਣ ਆ।
ਹਾਂਜੀ, ਬੱਲੂ 2 ਤੋਂ ਗੱਭਣਾ।
ਠੀਕ ਆ। ਅੱਛਾ, ਇਹ ਆਪਣੇ ਕਿਸੇ ਲੋਕਲ ਖਰੀਦੀ ਹੋਈ ਆ ਜਾਂ?
ਨਹੀਂ, ਇਹ ਪਿਛਲੇ ਸੂਏ ਆਪਾਂ ਖਰੀਦੀ, ਆਪਾਂ ਆਹ ਸੂਆ ਘਰੇ ਚੋਈ ਹੈ, ਘਰੇ ਹਾਂ ਨਾਪਿਆ ਹੋਇਆ, ਤਾਂ ਹੀ ਆਪਾਂ ਇਹਦੀ ਗਾਰੰਟੀ ਦਿੰਨੇ ਆ।
ਅੱਛਾ, ਘਰੇ ਦੁੱਧ ਇਹਨਾਂ ਨਾਪਿਆ ਹੋਇਆ ਵੀ ਤੋਲਿਆ ਹੋਇਆ। ਓਕੇ, ਠੀਕ ਆ ਬਾਈ, ਠੀਕ ਆ। ਨਹੀਂ, ਪਿਛਲੇ ਸੂਏ ਬਾਈ ਨੇ ਖਰੀਦੀ ਸੀ ਤੇ 20 ਕਿਲੋ ਦੁੱਧ ਇਹਦਾ ਨਾਪਿਆ ਹੋਇਆ, ਵੀ ਕੋਈ ਕਹਿਣ ਵਾਲਾ ਨਹੀਂ। ਇੱਕ ਹੁੰਦਾ ਵੀ ਕਿਸੇ ਦੇ ਕਹਿਣ ਦੇ ਮੁਤਾਬਕ ਗੱਲ ਅੱਗੇ ਦੱਸੀ ਜਾਂਦੀ ਆ, ਤੇ ਇੱਕ ਹੁੰਦਾ ਘਰੇ ਚੋਇਆ ਹੋਇਆ।
ਹੁਣ ਫਿਰ ਇਹ ਬਾਈ 3 ਮਹੀਨਿਆਂ ਨੂੰ ਸੂੰਦੀ, ਮੈਂ ਧਨੌਲੇ ਮੇਲੇ ਦੇ ਤਾਂ ਨੇੜੇ,
ਇਹ ਧਨੌਲੇ ਮੇਲੇ ਤੋਂ ਬਿਲਕੁਲ ਥੋੜੇ ਦਿਨ ਪਹਿਲਾਂ ਸੂੰਦੀ ਹੈ, ਜਮਾ ਉਹਦੇ ਨਜ਼ਦੀਕ ਸਵਾਈ ਹੈ ਪੱਚਵਾ।
ਨਾਲ ਆ ਵੀ ਚਵਾਈ ਦੇ ਵਿੱਚ ਕੰਪੀਟੀਸ਼ਨ ਲੜ ਸਕਦੀ ਆ ਹਨਾ।
ਹਾਂਜੀ ਹਾਂਜੀ, ਬਰੀਡ ਦੇ ਵਿੱਚ ਵੀ ਕੰਪੀਟੀਸ਼ਨ ਲੜੂਗੀ ਇਹ ਤੇ ਚਵਾਈ 'ਚ ਵੀ ਲੜ ਸਕਦੀ।
ਤੇ ਚਵਾਈ 'ਚ ਵੀ ਠੀਕ ਆ। ਵੀ ਟਿਕਾਣੇ ਤੇ ਰੁੱਤ ਬਹੁਤ ਚੰਗੀ ਤੇ ਤਿਆਰ ਹੁੰਦੀ ਆ, ਵੀ ਜਿਹਨੇ ਮੇਲੇ ਦਾ ਲੜਨਾ ਲੁੜਨਾ, ਮੇਲੇ ਦਾ ਸੁਪਨਾ ਪੂਰਾ ਕਰਨਾ ਹਨਾ, ਉਹ ਇਹਨੂੰ ਖਰੀਦ ਸਕਦਾ ਵਾ।
ਹਾਂ, ਮੇਲੇ ਦਾ ਸੁਪਨਾ ਪੂਰਾ ਕਰ ਸਕਦੀ ਹੈ।
ਅੱਛਾ, ਹੁਣ ਇਹਦਾ ਰੇਟ ਤਾਂ ਫਿਰ ਬਾਈ ਦਾ ਵੀ ਫੋਨ ਤੇ ਹੀ।
ਰੇਟ ਸਾਰਾ ਫੋਨ ਤੇ ਹੋਊਗਾ ਸਰ।
ਅੱਛਾ, ਇਹ ਮੈਨੂੰ ਇੱਕ ਗੱਲ ਦੱਸੀ ਇਹਦੀ, ਜਿਵੇਂ ਮੰਨ ਲਾ ਇਹ ਹੁਣ 7 ਮਹੀਨਿਆਂ ਦੀ ਗੱਭਣ ਆ, ਬੱਲੂ 2 ਤੋਂ ਤੁਸੀਂ ਕਰਾਤੀ ਹੈ ਹਨਾ, ਜਿਵੇਂ ਇਹ ਬਣ ਕੇ ਕਿੰਨਾ ਕੁ ਟਾਈਮ ਮਿਲ ਜਾਂਦੀ ਆ ਐਤਕੀ, ਜਿਵੇਂ ਹੁਣ ਦੁੱਧੋਂ ਡਰਾਈ ਕੀਤੀ ਹੋਈ ਆ?
ਹਾਂਜੀ, ਆਪਾਂ ਹੁਣੇ ਡਰਾਈ ਕੀਤੀ ਹੈ ਸਰ, 15-20 ਦਿਨ ਹੋਏ ਆ ਇਹਨੂੰ।
ਅੱਛਾ, ਕਿੰਨੇ ਕੁ ਦੁੱਧ ਤੇ ਛੱਡੀ ਇਹਨੂੰ ਡਰਾਈ ਕੀਤਾ ਜੀ?
ਦੁੱਧ ਇਹਦਾ ਸੀਗਾ ਉਸ ਟਾਈਮ ਤੇ 10-11 ਕਿਲੋ ਦੇ ਨੇੜੇ ਤੇੜ, ਫਿਰ ਹੌਲੀ ਹੌਲੀ ਇਹਦਾ ਦਾਣਾ ਬੰਦ ਕਰਕੇ ਅਸੀਂ ਇਹਨੂੰ ਥੋੜ੍ਹਾ ਡਰਾਈ ਕੀਤੀ ਸੀ।
ਠੀਕ ਆ, ਡਰਾਈ ਕੀਤੀ। ਠੀਕ ਆ ਬਾਈ, ਠੀਕ ਆ,
ਉਹ ਵੀ ਥੋੜ੍ਹਾ ਜ਼ਿਆਦਾ ਮੇਲੇ ਦਾ ਕਰਕੇ ਵੀ ਚਲ ਗਾਂਹ ਚਵਾਈ ਵੱਧ ਹੋ ਜੂਗੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਸੋਨੀ ਨੰਬਰ ਦਈ ਕਿਹਨਾਂ ਦੀ ਆਪਦਾ ਵੀਰੇ ਜੀ?
ਹਾਂਜੀ, 96462 05925, 62 05925।
964 ਜੀ। ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਰੋਡੇ, ਜ਼ਿਲ੍ਹਾ ਮੋਗਾ ਲੱਗਦਾ ਵਾ। ਸਾਰੇ ਜਾਨਵਰਾਂ ਦੀ ਡਿਟੇਲ ਲੈਤੀ ਆ। ਪਹਿਲੇ ਛੋਟੇ ਬੱਚੇ ਸੀ ਜਿਹੜੇ ਉਹ ਤੋਰ ਕੇ ਨਹੀਂ ਵਿਖਾਏ, ਅਗਲੇ ਨਗ ਵੱਡੇ ਸੀ ਜਿਹੜੇ ਉਹ ਮੈਂ ਸਾਰੇ ਤੋਰ ਕੇ ਵਿਖਾਤੇ ਆ। ਜਿਹੜਾ ਜਾਨਵਰ ਤੁਹਾਨੂੰ ਫਿੱਟ ਲੱਗਦਾ ਵਾ, ਮੁੱਲ ਸਾਰੀਆਂ ਦਾ ਫੋਨ ਦੇ ਉੱਤੇ ਆ, ਰਾਬਤਾ ਕਾਇਮ ਬਾਈ ਨਾਲ ਕਰ ਲਿਓ। ਕਿਹੜੇ ਜਾਨਵਰ ਦੀ ਕਿਹੜੇ ਨਾਲ ਤੈਅ ਪਾਉਣੀ ਆ, ਉਹ ਤੁਹਾਡੇ ਨਾਲ ਸੰਪਰਕ। ਬਾਈ ਦਾ ਨੰਬਰ ਲੱਗਿਆ ਹੋਇਆ ਸਕਰੀਨ ਦੇ ਉੱਤੇ। ਜਿਉਂਦੇ ਰਹੋ, ਬਹੁਤ ਸਾਰਾ ਪਿਆਰ ਆ, ਧੰਨਵਾਦ।